ਚੋਣਾਂ ਭਾਵੇਂ ਕੋਈ ਵੀ ਹੋਣ, ਪਰ ਦਲ ਬਦਲੀਆਂ ਦਾ ਦੌਰ ਅ, ਸ਼ੁਰੂ ਹੋ ਜਾਂਦਾ। ਭਾਵੇਂ ਕਿ ਗੱਲ ਨਾਭਾ ਹਲਕੇ ਦੀ ਕਰਨ ਜਾ ਰਹੇ ਹਾਂ, ਕਈ ਪਾਰਟੀਆਂ ਨੂੰ ਛੱਡ ਕੇ ਇੱਕ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੋਣੇ ਜਿਹੜੇ ਵਰਕਰ ਨੇ ਉਹ ਸ਼ੁਰੂ ਹੋ ਚੁੱਕੇ ਨੇ। ਨਾਭਾ ਵਿਧਾਨ ਸਭਾ ਦੇ ਇੱਕ ਸੌ ਇਕਤਾਲੀ ਪਿੰਡਾਂ ਦੀ ਗੱਲ ਕਰਨ ਜਾ ਰਹੇ ਹਾਂ, ਜਿੱਥੋਂ ਪੱਚੀ ਬਲਾਕ ਸੰਮਤੀਆਂ ਨੇ। ਭਾਵੇਂ ਕਿ ਪਹਿਲਾਂ ਵੀ ਪੱਚੀ ਸਨ ਤੇ ਪੰਜ ਪਿੰਡ ਸੀ ਜਿਹੜੇ ਉਹ ਦਿਹਾਤੀ ਪਟਿਆਲਾ 'ਚ ਚਲੇ ਗਏ ਸਨ। ਹੁਣ ਦੁਬਾਰਾ ਫੇਰ ਪੱਚੀ ਤੇ ਚੋਣ ਜਿਹੜੀ ਬਲਾਕ ਸੰਮਤੀਆਂ ਦੀ ਹੋਣੀ ਹੈ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ। ਇੱਕ ਟੌਹੜਾ ਜ਼ੋਨ ਤੇ ਮੱਲੇਵਾਲ ਤੇ ਦੁਲੱਦੀ ਜ਼ੋਨ, ਇਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਅ, ਚੋਣਾਂ ਨੇ। ਸਾਰੀਆਂ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਹੈ ਜਿਹੜਾ ਉਹ ਲਗਾਇਆ ਜਾ ਰਿਹਾ, ਉਮੀਦਵਾਰ ਖੜੇ ਕੀਤੇ ਜਾ ਰਹੇ ਨੇ। ਭਾਵੇਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਚਾਹੇ ਅਕਾਲੀ ਦਲ ਦੀ ਗੱਲ ਕਰ ਲਓ, ਚਾਹੇ ਕਾਂਗਰਸ ਦੀ ਗੱਲ ਕਰ ਲਓ। ਕਾਂਗਰਸ ਪਾਰਟੀ ਦੇ ਨਾਭਾ ਤੋਂ ਸਾਬਕਾ ਮੰਤਰੀ ਨੇ ਸਾਧੂ ਸਿੰਘ ਧਰਮਸੋਤ, ਜਿਨ੍ਹਾਂ ਵੱਲੋਂ ਦਿਨ ਰਾਤ ਇੱਕ ਕੀਤੀ ਹੋਈ ਆ ਇਹਨਾਂ ਚੋਣਾਂ ਨੂੰ ਲੈ ਕੇ। ਅੱਜ ਵੀ ਉਹਨਾਂ ਵੱਲੋਂ ਆਪਣੀ ਰਿਹਾਇਸ਼ ਨਾਭਾ ਤੇ ਪਾਰਟੀ ਦੇ ਵਰਕਰਾਂ ਦੇ ਨਾਲ ਜਿਹੜੀ ਮੀਟਿੰਗ ਆ ਉਹ ਕੀਤੀ ਗਈ ਆ, ਕਿਉਂਕਿ ਮੀਟਿੰਗ ਕਰਨਾ ਵਰਕਰਾਂ ਦੇ ਨਾਲ ਆਗੂ ਦਾ ਫਰਜ਼ ਹੁੰਦਾ। ਕਿਹੜੇ ਕਿਹੜੇ ਹਲਕੇ ਦੇ ਵਿੱਚ ਕਿਹੋ ਜਿਹੇ ਉਮੀਦਵਾਰ ਨੇ ਜਿਹੜੇ ਪਾਰਟੀ ਨੂੰ ਉੱਪਰ ਲੈ ਕੇ ਜਾਂਦੇ ਨੇ, ਪਾਰਟੀ ਦਾ ਜ਼ੋਰ ਹੁੰਦਾ ਵੀ ਸਾਡਾ ਉਮੀਦਵਾਰ ਜਿੱਤੇ, ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਤਿੰਨ ਨੇ। ਹਾਲੇ ਬੀਜੇਪੀ ਨੇ ਤਾਂ ਕਿਤੇ ਕੋਈ ਲੱਗਦਾ ਤਿਆਰੀ ਤੂਰੀ ਲੱਗਦੀ ਨਹੀਂ, ਉਹ ਤਾਂ ਵੀ ਚੋਣਾਂ ਲੜਨਗੇ ਜਾਂ ਨਹੀਂ ਲੜਨਗੇ। ਕੈਪਟਨ ਅਮਰਿੰਦਰ ਸਿੰਘ ਦਾ ਜ਼ਰੂਰ ਜਿਹੜਾ ਬਿਆਨ ਆਇਆ ਕੱਲ ਵੀ ਸਮਝੌਤਾ ਅਕਾਲੀ ਦਲ ਦਾ ਹੋਣਾ ਚਾਹੀਦਾ, ਪਰ ਦੂਸਰੇ ਪਾਸੇ ਬੀਜੇਪੀ ਦੇ ਆਗੂਆਂ ਨੇ ਵੀ ਉਹਦਾ ਜਵਾਬ ਦਿੱਤਾ ਵੀ ਨਹੀਂ, ਇਕੱਲਿਆਂ ਹੀ ਚੋਣ ਬੀਜੇਪੀ ਹੈ ਜਿਹੜੀ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਲੜੂਗੀ, ਅਕਾਲੀ ਦਲ ਦੇ ਨਾਲ ਕੋਈ ਸਮਝੌਤਾ ਨਹੀਂ। ਪਰ ਅੱਜ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸਭਾ ਦੇ ਚੋਣਾਂ ਨੂੰ ਲੈ ਕੇ ਸਾਬਕਾ ਮੰਤਰੀ ਨੇ ਸਾਧੂ ਸਿੰਘ ਦੇ ਨਾਲ ਗੱਲਬਾਤ ਕਰਾਂਗੇ। ਮੰਤਰੀ ਸਾਹਿਬ, ਕਿਸ ਤਰ੍ਹਾਂ ਦੀ ਤਿਆਰੀਆਂ ਲੱਗ ਰਹੀਆਂ ਨੇ? ਲੱਗਦਾ ਇਕੱਠ ਘੱਟ ਜਾਂ ਲੱਗਦਾ ਕਿ ਬਹੁਤ ਜ਼ਿਆਦਾ ਆ?
ਇਕੱਠ ਇੱਥੇ ਨਹੀਂ ਜ਼ਰੂਰਤ ਹੋਊਗੀ। ਦੇਖੋ, ਮੈਂ ਹਰ ਜ਼ੋਨ 'ਚ ਜਾ ਰਿਹਾ, ਕਿਤੇ ਕੋਈ ਦ- ਦੋਸਤ ਅ, ਅਹੁਦੇਦਾਰ ਨੇ, ਕਿਸੇ ਜ਼ੋਨ 'ਚ ਕੋਈ ਅਹੁਦੇਦਾਰ ਨੇ, ਇਕੱਲੇ ਇਕੱਲੇ ਜ਼ੋਨਾਂ 'ਚ ਅਸੀਂ ਜਾ ਰਹੇ ਹਾਂ, ਉੱਥੇ ਮੀਟਿੰਗਾਂ ਕਰ ਰਹੇ ਹਾਂ। ਇਹ ਤੁਸੀਂ ਅਚਾਨਕ ਮੈਂ ਇੱਥੇ ਆਪਣੇ ਦਫ਼ਤਰ ਵਿਖੇ ਆਇਆ, ਇੱਥੇ ਦੋਸਤ ਜਿੰਨੇ ਆਏ ਨੇ ਇੱਕ ਜ਼ੋਨ ਦੇ, ਉਹਨਾਂ ਨੂੰ ਬੁਲਾ ਕੇ ਮੀਟਿੰਗ ਕੀਤੀ ਹੈ ਔਰ ਅਸੀਂ ਮੀਟਿੰਗ ਕਰਕੇ ਵਰਕਰਾਂ ਦਾ ਹੌਸਲਾ ਦੇਖਿਆ। ਹੌਸਲਾ ਸ- ਸਾਡੇ ਨਾਲੋਂ ਵਰਕਰਾਂ ਦੇ ਬੁਲੰਦ ਨੇ ਹੌਸਲੇ, ਔਰ ਕਾਂਗਰਸ ਪਾਰਟੀ ਨਾਭੇ 'ਚ ਮੈਨੂੰ ਲੱਗਦਾ ਕਿ ਇੰਨੀ ਮਜ਼ਬੂਤ ਹੈ, ਅਸੀਂ ਆਪੋਜੀਸ਼ਨ 'ਚ ਹੀ ਹਾਂ, ਮੈਨੂੰ ਲੱਗਦਾ ਜਦੋਂ ਅਸੀਂ ਸਰਕਾਰ ਸੀ ਉਹਦੇ ਨਾਲੋਂ ਵੀ ਜ਼ਿਆਦਾ ਮੈਨੂੰ ਮਜ਼ਬੂਤ ਅੱਜ ਵਰਕਰ ਲੱਗ ਰਿਹਾ।
ਮੀਟਿੰਗਾਂ ਦਿਨ ਰਾਤ ਕਰ ਰਹੇ ਹੋ, ਇੱਥੇ ਕਰ ਰਹੇ ਹੋ, ਅਮਲੋਹ 'ਚ ਕਰ ਰਹੇ ਹੋ, ਕ- ਪਿੰਡਾਂ 'ਚ ਜਾ ਰਹੇ ਹੋ, ਕਿੱਥੇ ਮੀਟਿੰਗਾਂ ਕਿਸ ਤਰ੍ਹਾਂ ਕਰ ਰਹੇ ਹੋ ਫਿਰ?
ਮੈਂ ਮੈਂ ਜਿਵੇਂ ਬਲਾਕ ਸੰਮਤੀ ਦਾ ਜ਼ੋਨ ਹੈ, ਪੰਜ ਛੇ ਸੱਤ ਪਿੰਡਾਂ ਦਾ ਹੁੰਦਾ, ਉਸ ਜ਼ੋਨ ਦੇ ਮੋਹਤਬਰ ਬੰਦੇ ਨੇ ਜਿਹੜੇ ਜਿਹੜੇ ਮੇਨ ਵਰਕਰ ਨੇ, ਉਹਨਾਂ ਨੂੰ ਬੁਲਾ ਕੇ ਮੀਟਿੰਗ ਕਰਕੇ ਉਹਨਾਂ ਨੂੰ ਪੁੱਛ ਕੇ ਕਿਸ ਕੈਂਡੀਡੇਟ ਨੂੰ ਅਸੀਂ ਉਤਾਰਨਾ ਹੈ। ਪੰਜ ਚਾਰ ਪਿੰਡ ਨੇ, ਜੇ ਆਪਣੀ ਮਰਜ਼ੀ ਨਾਲ ਮੈਂ ਕਹਾਂ ਕਿ ਫਲਾਣੇ ਨੂੰ ਟਿਕਟ ਦੇ ਦਾਂ, ਉਹ ਨਹੀਂ, ਇਹ ਨਹੀਂ ਗੱਲ ਹੋਏਗੀ। ਪੰਜਾਂ ਸੱਤਾਂ ਪਿੰਡਾਂ ਦੇ ਮੋਹਤਬਰ ਬੰਦਿਆਂ ਨੂੰ ਪੁੱਛਣਾ, ਤੁਸੀਂ ਭਾਈ ਲੜਨਾ, ਜਿਹਨੇ ਲੜਨਾ ਦੱਸੋ। ਫਿਰ ਦੋ ਚਾਰ ਨਾਂ ਆਉਣਗੇ, ਉਹ ਚੋਂ ਸਿਲੈਕਟ ਕਰਕੇ ਇੱਕ ਬੰਦੇ ਨੂੰ ਟਿਕਟ ਦਿੱਤੀ ਜਾਏਗੀ। ਮੈਂ ਕੀ ਦੇਣਾ, ਪਾਰਟੀ ਹਾਈ ਕਮਾਂਡ, ਪਾਰਟੀ ਦਾ ਪ੍ਰਧਾਨ ਪੰਜਾਬ ਦਾ, ਉਹ ਟਿਕਟ ਦੇਗਾ ਸਾਡੀ ਸਿਫਾਰਿਸ਼ 'ਤੇ। ਜਿਹੜਾ ਚੰਗਾ, ਜਿਹਨੂੰ ਲੋਕ ਚਾਹੁੰਦੇ ਨੇ, ਜਿਹਨੂੰ ਪਿੰਡਾਂ ਵਾਲੇ ਜ਼ੋਨ ਦੇ ਲੋਕ ਚਾਹੁੰਦੇ ਨੇ, ਉਹਨੂੰ ਅਸੀਂ ਟਿਕਟ ਦੇਵਾਂਗੇ।
ਹੂੰ ਸਰਕਾਰ ਨਾਲ ਟੱਕਰ ਲੈਣੀ ਕਹਿੰਦੇ ਕਿਤੇ ਨਾ ਕਿਤੇ ਔਖੀ ਹੁੰਦੀ ਹੈ, ਤੁਹਾਡੀ ਵੀ ਸਰਕਾਰ ਰਹੀ ਆ।
ਦੇਖੋ, ਸਰਕਾਰ ਨਾਲ ਟੱਕਰ ਜਿਹੜੇ ਮੈਂ ਸਮਝਦਾ ਕਿ ਟੱਕਰ ਟੁੱਕਰ ਵਾਲੀ ਕੋਈ ਗੱਲ ਨਹੀਂ, ਲੋਕਾਂ ਦੀ ਮਰਜ਼ੀ ਹੁੰਦੀ ਆ। ਇਹ ਇਹ ਤਾਂ ਪਿਆਰ ਦੀ ਗੱਲ ਆ ਮਾਨ ਸਾਹਿਬ, ਇਹ ਇਹ ਕੋਈ ਡਰਾਉਣ ਧਮਕਾਉਣ ਵਾਲੀ ਗੱਲ ਨਹੀਂ ਹੈ। ਨਾ ਅਸੀਂ ਕਦੇ, ਸਾਡੀ ਵੀ ਸਰਕਾਰ ਰਹੀ ਹੈ, ਕਦੇ ਡਰਾਇਆ ਧਮਕਾਇਆ ਨਹੀਂ। ਔਰ ਇੱਥੇ ਵੀ ਮੈਨੂੰ ਤਾਂ ਮੈਂ ਐਮ ਐਲ ਏ ਦਾ ਵੀ ਦੇਖਿਆ ਪੜ੍ਹਿਆ, ਉਹ ਕਹਿੰਦਾ ਅਸੀਂ ਕੋਈ ਧੱਕਾ ਧੁੱਕਾ ਨਹੀਂ। ਧੱਕਾ ਧੁੱਕਾ ਕਰਨ ਵਾਲੇ ਫਿਰ ਬਹੁਤੀ ਚਿਰ ਨਹੀਂ ਰਹਿੰਦੇ ਹੁੰਦੇ। ਲੋਕ ਤਾਂ ਫਿਰ ਕਦੇ ਨਾ ਕਦੇ ਬਦਲਾ ਲੈ ਲੈਂਦੇ ਆ ਜਿਹੜੇ ਕੋਈ ਧੱਕਾ ਕਰਦੇ ਆ। ਹਾਂ, ਜੋ ਜ਼ੋਰ ਬਾਜੂਆਂ 'ਤੇ ਹੁੰਦਾ, ਉਹਨਾਂ ਨੂੰ ਨਜਾਇਜ਼ ਅਜਮਾਇਸ਼ ਕਰਨਾ ਕਦੇ ਨਾ ਕਦੇ ਫਿਰ ਘਾਤਕ ਸਿੱਧ ਹੁੰਦਾ ਹੁੰਦਾ।
ਬਿਲਕੁਲ, ਤੁਸੀਂ ਇੱਕ ਐਮਐਲਏ ਤੇ ਗੱਲ ਕਹੀ ਹੈ ਵੀ ਉਹ ਕਹਿੰਦੇ ਅਸੀਂ ਧੱਕਾ ਨਹੀਂ ਕਰਨਾ, ਪਰ ਉਹਨਾਂ ਨੇ ਤੁਹਾਡੇ ਤੇ ਤਾਂ ਇਲਜ਼ਾਮ ਲਗਾਤੇ ਨਾ ਵੀ ਇਹਨਾਂ ਨੇ ਪਿਛਲੀਆਂ ਚੋਣਾਂ 'ਚ ਗੁੰਡਾਗਰਦੀ ਕੀਤੀ ਹੈ ਸ਼ਰੇਆਮ, ਕਾਂਗਰਸ ਵੇਲੇ ਜਿਹੜੀ ਚੋਣਾਂ ਹੋਈਆਂ ਨੇ।
ਇੱਕ ਬੰਦਾ ਸਾਬਤ ਕਰੇ ਕਿਸੇ ਨਾਲ ਧੱਕਾ ਅਸੀਂ ਕੀਤਾ। ਮੇਰੇ ਕੋਲ ਤਾਂ ਜੇ ਕੋਈ ਬੰਦਾ ਕਹਿੰਦਾ ਸੀ ਸਾਡੀ ਇਹ ਮਦਦ ਕਰੋ, ਮੈਂ ਇਹ ਮੇਰਾ ਜਵਾਬ ਸੀ ਵੀ ਸਰਕਾਰ ਸਾਡੀ ਹੈ, ਤੁਸੀਂ ਅੱਜ ਕਹਿੰਦੇ ਹੋ ਸਾਡੀ ਮਦਦ ਕਰੋ, ਆਪਣੀ ਸਰਪੰਚੀ ਆਪ ਜਿੱਤੋ, ਜੇ ਤੁਸੀਂ ਆਪ ਨਹੀਂ ਜਿੱਤ ਸਕਦੇ ਮੈਨੂੰ ਕਿੱਥੋਂ ਜਿਤਾਓਗੇ? ਇਸ ਕਰਕੇ ਅੱਜ ਵੀ ਸਾਡਾ ਵਿਸ਼ਵਾਸ ਹੈ ਹਰ ਵਰਕਰ ਆਪਣੇ ਪਿੰਡ ਚੋਂ ਜਿਤਾਏਗਾ, ਆਪਣੇ ਆਪਣੇ ਬੂਥ ਤੋਂ ਜਿਹੜਾ ਵਰਕਰ ਜਿਤਾਏਗਾ ਉਹਦੀ ਸ਼ਾਨ ਆਪਣੀ ਵੱਖਰੀ ਹੋਏਗੀ।
ਹੂੰ, ਮੁਕਾਬਲਾ ਦੱਸੋ ਫਿਰ, ਕਿਹੜੇ ਪਾਰਟੀ ਤਿੰਨ ਨੇ ਇਸ ਵਾਰ?
ਮੁਕਾਬਲਾ ਮੁਕਾਬਲਾ ਅਸਲੀ ਤਾਂ ਲੋਕ ਦੱਸਣਗੇ ਮਾਨ ਸਾਹਿਬ, ਮੈਂ ਐਵੇਂ ਕਹਾਂ, ਪਰ ਮੈਨੂੰ ਜੋ ਲੱਗਦਾ ਹੈ ਮੈਨੂੰ ਜੋ ਲੱਗਦਾ ਕਾਂਗਰਸ ਪਾਰਟੀ ਨਾਭੇ 'ਚ ਤਿੰਨਾਂ ਦੀਆਂ ਵੋਟਾਂ ਮਿਲਾ ਕੇ ਉਹਨਾਂ ਨਾਲੋਂ ਪੰਜਾਹ ਪਰਸੈਂਟ ਤੋਂ ਵੱਧ ਵੋਟਾਂ ਕਾਂਗਰਸ ਲੈ ਕੇ ਜਾਏਗੀ।
ਹੂੰ, ਲੋਕਾਂ ਨੂੰ ਤਾਂ ਦੱਸਣਾ, ਪਰ ਤੁਹਾਡੇ ਕ- ਕੀਤੇ ਹੋਏ ਕੰਮ ਨੇ ਜਿਹੜੇ ਪਿਛਲੇ ਪੰਜ ਸਾਲਾਂ ਦੇ ਵਿੱਚ ਤੁਸੀਂ ਮਿਨਿਸਟਰ ਰਹੇ ਹੋ, ਕੰਮ ਤਾਂ ਬੋਲਦੇ ਹੋਣੇ ਪਿੰਡਾਂ 'ਚ, ਸ਼ਹਿਰਾਂ 'ਚ।
ਜੀ, ਮੈਂ ਤਾਂ ਇਹੀ ਤਾਂ ਕਹਿਣਾ ਵੀ ਲੋਕਾਂ ਨੇ ਸਾਨੂੰ ਪੰਜ ਸਾਲ ਦੇਖਿਆ ਸੀ ਕੀ ਕੀਤਾ, ਹੁਣ ਵਾਲੀ ਸਰਕਾਰ ਨੇ ਕੀ ਕੀਤਾ, ਉਹਨੂੰ ਦੇਖ ਲੈਣ। ਹੁਣ ਮੈਂ ਕੱਲਾ ਕੱਲਾ ਕੰਮ ਗਿਣਾਵਾਂ, ਕਿਤਾਬ ਲੈ ਕੇ ਬਹਿ ਜਾ, ਲੋਕ ਬੜਾ ਜਾਣਦੇ ਨੇ। ਨਾਭੇ ਦੇ ਲੋਕ ਇੱਕ ਇੱਕ ਅੱਜ ਯਾਦ ਕਰਦੇ ਨੇ ਅਸੀਂ ਕੀ ਕੀਤਾ, ਇਹਨਾਂ ਨੇ ਹੁਣ ਤੱਕ ਕੀ ਕੀਤਾ। ਮੈਂ ਤਾਂ ਲੋਕਾਂ ਨੂੰ ਕਹਿੰਦਾ ਜੇ ਅਸੀਂ ਕੰਮ ਕੀਤਾ ਪਿਛਲੇ ਪੰਜ ਸਾਲ ਦੇ ਵਿੱਚ ਉਹਨੂੰ ਦੇਖਦੇ ਕਾਂਗਰਸ ਨੂੰ ਵੋਟ ਪਾਉਣਾ ਹੀ ਲਾਜ਼ਮੀ ਹੈ।
ਕੀ ਬਾਤ, ਮੌਜੂਦਾ ਸਰਕਾਰ ਦੀ ਸਥਿਤੀ ਕਹਿੰਦੇ ਵਧੀਆ ਨਹੀਂ ਹੈਗੀ।
ਇਹ ਤਾਂ ਤੁਸੀਂ ਦੱਸੋ।
ਨਹੀਂ, ਅਸੀਂ ਨਹੀਂ ਕਹਿ ਰਹੇ, ਲੋਕ ਕਹਿੰਦੇ ਨੇ, ਕਹਿੰਦੇ ਸਥਿਤੀ ਵਧੀਆ ਨਹੀਂ ਹੈਗੀ, ਪਰ ਤੁਹਾਡੇ ਨਾ ਕਿਤੇ ਕਾਂਟੇ ਮਾਰ ਦੇਣ ਪੇਪਰਾਂ ਤੇ।
ਕਾਂਟੇ ਮਾਰਨਗੇ ਫਿਰ, ਕਹਿੰਦਾ ਭੱਜਦਿਆਂ ਨੂੰ ਵਾਹਣ ਇੱਕੋ ਜਿਹਾ ਹੁੰਦਾ। ਕੋਰਟ ਤਾਂ ਬੈਠੀ ਆ ਨਾ, ਫਿਰ ਹਾਈ ਕੋਰਟ ਬੈਠੀ ਆ, ਸਾਡਾ ਤਾਂ ਫਿਰ ਪੇਸ਼ ਤਾਂ ਕੋਰਟ ਤੱਕ ਹੀ ਜਾਏਗੀ, ਅਸੀਂ ਅਰਜ਼ੋਈ ਤਾਂ ਫਿਰ ਕੋਰਟ 'ਚ ਜਾਵਾਂਗੇ ਨਾ, ਜੇ ਕੋਈ ਐਸੀ ਗੱਲ ਹੋਊਗੀ ਤਾਂ। ਪਰ ਮੈਨੂੰ ਲੱਗਦਾ ਨਹੀਂ ਸਰਕਾਰ ਕਰੇਗੀ ਨਾ, ਕਿਉਂਕਿ ਅਸੀਂ ਨਹੀਂ ਸੀ ਕੀਤਾ। ਮੈਨੂੰ ਤਾਂ ਲੱਗਦਾ ਸਰਕਾਰਾਂ ਦਾ ਕੰਮ ਹੀ ਨਹੀਂ ਬਣਦਾ, ਕਿਉਂਕਿ ਛੇ ਮਹੀਨੇ ਸਾਲ ਬਾਅਦ ਤਾਂ ਫਿਰ ਤਿਆਰ ਖੜਾ। ਇਹ ਕੋਈ ਬਾਰਾਂ ਸਾਲ ਬਾਅਦ ਤਾਂ ਮੇਲਾ ਤਾਂ ਹੈ ਨਹੀਂ ਲੱਗਣਾ, ਬਾਰਾਂ ਸਾਲ ਬਾਅਦ ਲੱਗਣਾ ਜਾਂ ਚੌਵੀ ਸਾਲ ਬਾਅਦ। ਇਹ ਤਾਂ ਅੱਜ ਇਹ ਇਲੈਕਸ਼ਨ ਆ, ਕੱਲ੍ਹ ਨੂੰ ਸ਼ਹਿਰ ਦੀ ਇਲੈਕਸ਼ਨ ਆ ਗਈ, ਫਿਰ ਕੋਈ ਹੋਰ ਇਲੈਕਸ਼ਨ ਆ ਗਈ, ਕੋਈ ਬਾਈ ਇਲੈਕਸ਼ਨ ਆ ਗਈ, ਇਹ ਤਾਂ ਚੱਲਦਾ ਰਹਿੰਦਾ। ਸੋ ਲੋਕਾਂ 'ਤੇ ਮੈਂ ਮਾਨ ਸਾਹਿਬ ਇਹੀ ਕਹਿੰਦਾ, ਕੋਈ ਪਾਰਟੀ ਹੋਵੇ, ਉਹਨਾਂ ਨੂੰ ਲੋਕਾਂ 'ਤੇ ਵਿਸ਼ਵਾਸ ਕਰਨਾ ਚਾਹੀਦਾ।
ਪਿਛਲੀਆਂ ਪੰਚਾਇਤੀ ਚੋਣਾਂ ਜਿਹੜੀਆਂ ਹੋਈਆਂ ਸੀ, ਉਹਨਾਂ ਦੇ ਵਿੱਚ ਕਿੰਨੀ ਕੁ ਤੁਹਾਡੇ ਜਿਹੜੇ ਸਰਪੰਚੀ ਦੇ ਉਮੀਦਵਾਰ ਸੀ, ਉਹਨਾਂ ਨੂੰ ਐਨ ਓ ਸੀ ਲੈਣ ਮੌਕੇ ਕੋਈ ਮੁਸ਼ਕਲ ਆਈ ਹੈ ਜਾਂ ਨਹੀਂ ਆਈ?
ਕਾਫੀ ਆਈ ਆ ਮੁਸ਼ਕਲ, ਔਰ ਫਿਰ ਉਸ ਦੇ ਬਾਵਜੂਦ ਅੱਜ ਮੈਂ ਕਹਿ ਸਕਦਾ ਕਿ ਸਰਕਾਰ ਹੋਵੇ, ਦੋ ਕੁ ਸਾਲ ਉਦੋਂ ਸਰਕਾਰ ਨੂੰ ਹੋਏ ਸੀ, ਸਰਪੰਚੀ ਦੀਆਂ ਚੋਣਾਂ ਹੋਈਆਂ, ਅੱਜ ਮੈਂ ਗਿਣਾ ਕੇ ਤੁਹਾਨੂੰ ਦੱਸ ਸਕਦਾ ਪੰਜਾਹ ਪਰਸੈਂਟ ਨਾਲੋਂ ਵੱਧ ਕਾਂਗਰਸ ਪਾਰਟੀ ਦੇ ਸਰਪੰਚ ਜਿੱਤੇ ਸੀ।
ਤੇ ਉਦੋਂ ਐਨ ਓ ਸੀ ਨਹੀਂ ਮਿਲੀਆਂ, ਫਿਰ ਹੁਣ ਤੁਸੀਂ ਕਿਹੜੇ ਉਹਦੇ ਨਾਲ ਕਹਿ ਸਕਦੇ ਵੀ ਹੁਣ ਸੁਖਾਲੀਆਂ ਮਿਲ ਜਾਣਗੀਆਂ?
ਜਿਹੜੇ ਜਿਨ੍ਹਾਂ ਨੇ ਨਹੀਂ ਦਿੱਤੀਆਂ ਅਫਸਰ ਵੀ ਭੁਗਤਣਗੇ, ਭੁਗਤਣਾ ਤਾਂ ਅਫਸਰਾਂ ਨੂੰ ਪੈਣਾ, ਹਾਈ ਕੋਰਟ ਦੀਆਂ ਪੌੜੀਆਂ ਤਾਂ ਫਿਰ ਉਹੀ ਚੜ੍ਹਨਗੇ।
ਪੰਚਾਇਤਾਂ ਪਹਿਲਾਂ ਪੰਚਾਇਤਾਂ ਵਾਲੇ ਚੜ੍ਹਾਈਆਂ ਨੇ ਪੌੜੀਆਂ?
ਚੜ੍ਹ ਰਹੇ ਨੇ, ਸਾਰਿਆਂ ਦੇ ਕੇਸ ਚੱਲਦੇ ਨੇ, ਜਿਨ੍ਹਾਂ ਨਾਲ ਧੱਕਾ ਹੋਇਆ ਉਹ ਕੋਰਟ ਗਏ ਨੇ ਲੋਕੀ।
ਚੱਲ ਰਹੇ ਨੇ। ਹੂੰ, ਪਰ ਖੁਸ਼ੀ ਲੱਗਦੀ ਚਿਹਰੇ ਤੇ।
ਖੁਸ਼ੀ ਤਾਂ ਜਦ ਤੁਸੀਂ ਮਿਲ ਜਾਂਦੇ ਮਾਨ ਸਾਹਿਬ, ਹਾਲ ਚਾਲ ਪੁੱਛਣ ਵਾਲਾ ਕੋਈ ਆ ਜਾਂਦਾ ਹੈ ਤਾਂ ਦੋਸਤ ਮਿੱਤਰ ਮਿਲਦੇ ਨੇ। ਆ ਦੇਖੋ ਵਰਕਰ ਨੇ, ਕੁਲਵਿੰਦਰ ਸਾਡਾ ਸੀਨੀਅਰ ਕਾਂਗਰਸ ਵਰਕਰ ਹੈ, ਇਹ ਸਾਡੇ ਮੰਡਲ ਦੇ ਪ੍ਰਧਾਨ ਨੇ, ਸਾਰੇ ਸਾਥੀ ਨੇ। ਜਦੋਂ ਸਾਥੀ ਹੋਣ ਤਾਂ ਖੁਸ਼ੀਆਂ ਤਾਂ ਹੁੰਦੀਆਂ ਹੈ। ਅਪਾਰ ਗੁਰੂ ਕਿਰਪਾ ਕਰੇ ਸਾਰਿਆਂ ਨੂੰ ਸਾਥੀ ਵਧੀਆ ਦੇਵੇ। ਮੈਨੂੰ ਸਾਥੀ ਬਹੁਤ ਵਧੀਆ ਦਿੱਤੇ ਨੇ।
ਪਰ ਜ਼ੋਰ ਕਹਿੰਦੇ ਬਹੁਤ ਲੱਗੂਗਾ ਇਹ ਚੋਣਾਂ ਦੇ ਵਿੱਚ, ਕੋਈ ਦਿੱਗਜ ਆਗੂ ਪਹੁੰਚ ਸਕਦਾ ਨਾਭੇ ਹਲਕੇ ਦੇ ਵਿੱਚ, ਕੋਈ ਰੈਲੀ, ਚੋਣ ਜਲਸੇ ਨੂੰ ਕੋਈ ਸੰਬੋਧਨ ਕਰਨ?
ਦੇਖੋ, ਹਰ ਪਾਰਟੀ ਨੂੰ ਖੁੱਲ੍ਹ ਹੁੰਦੀ ਹੈ ਮਾਨ ਸਾਹਿਬ, ਇਹ ਤਾਂ ਦੇਖੋ ਹਰ ਪਾਰਟੀ, ਮੈਂ ਕਹਾਂ ਵੀ ਫਲਾਨੀ ਪਾਰਟੀ ਕੋਈ ਜਲਸਾ ਨਾ ਕਰੇ, ਫਲਾਨੀ ਪਾਰਟੀ ਵੋਟਾਂ ਕਿਉਂ ਮੰਗ ਰਹੀ ਹੈ, ਇਹ ਤਾਂ ਆਪਣਾ ਆਪਣਾ ਤਰੀਕਾ ਹੈ। ਅਤੇ ਮੈਂ ਇਸ ਮੂਡ 'ਚ ਨਹੀਂ ਆ ਕਿ ਵੱਡੀ ਰੈਲੀ ਕਰਾਂ ਕੋਈ। ਮੈਂ ਕਹਿੰਦਾ ਵੀ ਘਰ ਘਰ ਜਾ ਕੇ ਭਾਈ ਹੱਥ ਬੰਨੋ ਵੀ ਸਾਨੂੰ ਤੁਸੀਂ ਵੋਟਾਂ ਪਾਓ। ਲੋਕਾਂ ਨੇ ਵੋਟਾਂ ਪਾਉਣੀਆਂ, ਮੇਰੀਆਂ ਭੈਣਾਂ ਨੇ, ਬਜ਼ੁਰਗਾਂ ਨੇ, ਮਾਤਾਵਾਂ ਨੇ, ਨੌਜਵਾਨ ਸਾਥੀਆਂ ਨੇ, ਉਹਨਾਂ ਨੇ ਵੋਟਾਂ ਪਾਉਣੀਆਂ ਨੇ। ਉਹਨਾਂ ਨੂੰ ਬੇਨਤੀ ਕਰਾਂਗੇ, ਕੋਈ ਅਸੀਂ ਵੱਡਾ ਕੋਈ ਜ਼ੋਰ ਅਜਮਾਈ ਨਹੀਂ ਕਰਨੀ, ਬੇਨਤੀ ਕਰਾਂਗੇ।
ਬਿਲਕੁਲ। ਕੁਲਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਇਹ ਪਿਛਲੀਆਂ ਚੋਣਾਂ ਤੁਸੀਂ ਲੜੀਆਂ ਸੀ ਦੁਲੱਦੀ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ, ਪਰ ਕਿਸ ਤਰ੍ਹਾਂ ਦੇ ਲੱਗ ਰਹੇ ਨੇ, ਤੁਸੀਂ ਪਿੰਡਾਂ ਦੇ ਵਿੱਚ ਗਏ ਹੋ ਤੇ ਹੁਣ ਦੇ ਹਾਲਾਤ ਤੇ ਪਿਛਲੇ ਹਾਲਾਤਾਂ 'ਚ ਕਿੰਨਾ ਕੁ ਅੰਤਰ ਆ?
ਮਾਨ ਸਾਹਿਬ, ਮੈਂ ਦੁਲੱਦੀ ਨਹੀਂ, ਸੌਰੀ, ਮੈਂ ਮੱਲੇਵਾਲ ਜ਼ੋਨ ਤੋਂ ਇਲੈਕਸ਼ਨ, ਮੇਰੇ ਮਿਸਜ ਦੇ ਅ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀਗੇ।
ਲੇਕਿਨ ਪਿਛਲੀ ਵਾਰ ਨਾਲੋਂ ਸਰਕਾਰ ਨਾਲੋਂ ਵੱਧ ਲੋਕਾਂ ਦੇ ਵਿੱਚ ਉਤਸ਼ਾਹ, ਕਿਉਂਕਿ ਜਿਵੇਂ ਮੰਤਰੀ ਸਾਹਿਬ ਨੇ ਕਿਹਾ ਵੀ ਕਿਤਾਬ ਫੋਲ ਕੇ ਦੇਖਣਗੇ, ਤੁਸੀਂ ਆਪ ਹੀ ਦੇਖਿਆ, ਸਾਰੇ ਸਾਥੀ ਖੜ੍ਹੇ ਨੇ, ਕਿਹੜੇ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਚੱਲ ਰਹੇ ਨੇ? ਕੋਈ ਸਾਰੇ ਵਿਕਾਸ ਦੇ ਕਾਰ ਕੰਮਕਾਰ ਠੱਪ ਪਏ ਨੇ, ਮਨਰੇਗਾ ਠੱਪ ਪਿਆ। ਇਹ ਸਾਰੀਆਂ ਮੁੱਦਿਆਂ ਨੂੰ ਲੈ ਕੇ ਅਸੀਂ ਜਨਤਾ 'ਚ ਜਾਵਾਂਗੇ। ਔਰ
ਸਭ ਤੋਂ ਵੱਧ ਧੱਕਾ ਜੇ ਅਹ, ਕੋ- ਸਰਕਾਰ ਦੇ ਵਿੱਚ ਹੋਇਆ ਤਾਂ ਤੁਹਾਡੇ ਨਾਲ ਹੋਇਆ ਕਹਿੰਦੇ, ਇਹ 'ਚ ਸੱਚਾਈ ਦੱਸੋ ਕਿੰਨੀ ਕੁ ਹੈ?
ਅੱਜ ਮੈਂ ਹਾਂ, ਮੇਰੇ ਨਾਲ ਧੱਕਾ ਬਹੁਤ ਹੋਇਆ, ਮੇਰੇ ਘਰ ਤੇ ਹਮਲਾ ਵੀ ਹੋਇਆ, ਦੇਵਮਾਨ ਦੀ ਸਹਿ ਤੇ ਹੋਇਆ। ਪਰ ਜੇ ਜਿਵੇਂ ਮੰਤਰੀ ਸਾਹਿਬ ਨੇ ਕਿਹਾ, ਜਿਹਨੇ ਕੀਤਾ ਉਹਨੇ ਭੁਗਤਿਆ, ਅਸੀਂ ਹਰਾ ਕੇ ਭੇਜਿਆ। ਮੈਂ ਚੋਣ ਕਮਿਸ਼ਨ ਨੂੰ, ਆਪਣੇ ਇੰਡੀਆ ਦੇ ਨੂੰ ਔਰ ਪੰਜਾਬ ਦੇ ਚੋਣ ਕਮਿਸ਼ਨ ਨੂੰ ਮੈਂ ਮੇਲਾਂ ਕੀਤੀਆਂ ਔਰ ਉਹਦਾ ਨਤੀਜੇ ਵਜੋਂ ਪੂਰੇ ਪੰਜਾਬ ਦੇ ਵਿੱਚੋਂ ਲਾਈਵ ਜਿਹੜੀ ਟੈਲੀਕਾਸਟ ਆ ਮੇਰੀ ਚੋਣ ਪ੍ਰਕਿਰਿਆ ਦੀ ਸਾਰੀ ਗਿਣਤੀ ਦੀ ਵੀ ਤੇ ਚੋਣ ਚੋਣ ਪ੍ਰਕਿਰਿਆ ਦੀ, ਬੈਠਿਆ ਸਰਪੰਚ ਸਾਹਿਬ ਖੜਾ। ਬਾਕੀ ਤੁਹਾਡਾ ਭਰਾਵਾਂ ਦਾ ਪਿਆਰ ਬਹੁਤ ਰਿਹਾ, ਕਿਉਂਕਿ ਮੀਡੀਆ ਨੇ ਮੇਰੀ ਗੱਲ ਚੱਕੀ, ਅਖਬਾਰਾਂ ਨੇ ਮੇਰੀ ਗੱਲ ਚੱਕੀ ਔਰ ਅਸੀਂ ਉਹ ਪੂਰਾ ਕਲੀਨ ਸਵੀਪ ਕਰਤਾ ਉਹ ਸਾਰਾ ਏਰੀਆ। ਧੱਕਾ ਹੋਇਆ ਜ਼ਰੂਰ, ਪਰ ਅਸੀਂ ਉਸ ਧੱਕੇ ਦੇ ਖਿਲਾਫ ਡਟ ਕੇ ਖੜ੍ਹੇ ਰਹੇ। ਮੈਨੂੰ S S P threat, S S P ਦਾ, ਡੀ ਐਸ ਪੀ ਦਾ ਅਤੇ ਲੋਕਲ ਐਸ ਐਚ ਓ ਦਾ ਵੀ ਥਰੈਟ ਬਹੁਤ ਆਏ ਕਿ ਵੀ ਤੂੰ ਕਿਤੇ ਚਲਾ ਜਾ, ਜਾਂ ਮੈਨੂੰ ਪੈਸਿਆਂ ਦੇ ਵੀ ਉਹ ਕੀਤਾ। ਮੰਤਰੀ ਸਾਹਿਬ, ਬਹੁਤ ਸਾਰਾ ਕੁਛ ਹੋਇਆ, ਤੁਸੀਂ ਨਹੀਂ ਸੀਗੇ, ਲੇਕਿਨ ਫਿਰ ਵੀ ਅਸੀਂ ਤੁਹਾਡੇ ਲੋਕਾਂ ਦਾ ਪਿਆਰ ਔਰ ਮੇਰੇ ਸਾਰੇ ਹਲਕੇ ਦਾ ਪਿਆਰ ਅਸੀਂ ਕਾਫੀ ਅੱਛਾ ਕੀਤਾ ਔਰ ਉਹ ਬੰਦਿਆਂ ਨੂੰ ਸਾਰਿਆਂ ਨੂੰ ਜਿਤਾਇਆ ਸੀ।
ਕਹਿੰਦੇ ਉਹੀ ਅਹ, ਉਸ ਨੂੰ ਟਿਕਟ ਫਿਰ ਦੇਣ ਜਾ ਰਹੀ ਹੈ ਆਮ ਆਦਮੀ ਪਾਰਟੀ।
ਅਤੇ ਉਸੇ ਨੂੰ ਉਹਨਾਂ ਨੂੰ ਲੱਗ ਰਿਹਾ ਹੋਊਗਾ ਵਧੀਆ, ਲੇਕਿਨ ਤੁਸੀਂ ਹਾਲਾਤ ਦੇਖ ਲਓਗੇ, ਅਸੀਂ ਉਹਨੂੰ ਡਟ ਕੇ ਹਰਾਵਾਂਗੇ ਔਰ ਸਾਡੇ ਕੁਲਵੀਰ, ਅਸੀਂ ਉਹਨੂੰ ਟਿਕਟ ਦੇ ਰਹੇ ਹਾਂ, ਸੋਚ ਰਹੇ ਹਾਂ ਉਹਨੂੰ ਔਰ ਉਹਨੂੰ ਜਿਤਾ ਕੇ ਭੇਜਾਂਗੇ ਸਾਡੇ ਜ਼ੋਨ 'ਚੋਂ।
ਬਿਲਕੁਲ, ਗੱਲਬਾਤ ਕੀਤੀ ਜ਼ਰੂਰ ਆ ਸਾ ਤੇ ਗੱਲਬਾਤ ਕੀਤੀ ਹੈ। ਕਹਿੰਦੇ ਕਿਤਾਬਾਂ ਤਾਂ ਸਾਰੀਆਂ ਸਰਕਾਰਾਂ ਦੀਆਂ, ਪਾਰਟੀਆਂ ਦੀਆਂ ਲੋਕ ਦੇਖ ਲੈਂਦੇ ਨੇ, ਕਿਸ ਨੂੰ ਚਾਹੁੰਦੇ ਨੇ ਲੋਕ, ਕਿਸ ਦੇ ਹੱਕ ਦੇ ਵਿੱਚ ਫਤਵਾ ਦੇਣਗੇ, ਕਿਸ ਨੂੰ ਚੁਣਨਗੇ, ਕਿਹੜਾ ਵਧੀਆ ਲੱਗਦਾ ਵੋਟਰਾਂ ਨੂੰ, ਕਿਹੜਾ ਪਿੰਡ ਦੀ ਭਲਾਈ ਦੇ ਕੰਮ ਕਰੇਗਾ, ਉਸ ਨੂੰ ਲੋਕ ਪਹਿਲ ਦੇ ਆਧਾਰ ਤੇ ਚੁਣਦੇ ਨੇ। ਪਰ ਨਤੀਜਾ ਸਤਾਰਾਂ ਦਾ, ਵੋਟਾਂ ਚੌਦਾਂ ਨੂੰ ਨੇ, ਚਾਰ ਤੋਂ ਪੰਜ ਵਜੇ ਤੱਕ ਸਾਰਾ ਕਲੀਅਰ ਆ ਜਿਹੜਾ ਉਹ ਸਾਹਮਣੇ ਆ ਜਾਣਾ, ਲੋਕ ਕਿਸ ਨੂੰ ਫਤਵਾ ਦਿੰਦੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।